ਇਰਾਨ ਅਤੇ ਇਜ਼ਰਾਈਲ ਵਿਚਕਾਰ ਪਿਛਲੇ ਕਈ ਦਿਨਾਂ ਤੋਂ ਗਹਿਮਾ-ਗਹਿਮੀ ਬਣੀ ਹੋਈ ਹੈ। ਇਜ਼ਰਾਈਲ ਵੱਲੋਂ ਸੀਰੀਆ ਵਿਖੇ ਇਰਾਨ ਦੀ ਅੰਬੈਸੀ ਤੇ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹਮਲਾ ਕੀਤਾ ਗਿਆ ਸੀ। ਇਸ ਦੇ ਜਵਾਬ ਵਜੋਂ ਇਰਾਨ ਨੇ ਇਜ਼ਰਾਈਲ ਤੇ ਹਮਲਾ ਕੀਤਾ ਅਤੇ ਤਿੰਨ ਸੌ ਤੋਂ ਵੱਧ ਮਿਸਾਈਲਾਂ ਅਤੇ ਡਰੋਨ ਦਾਗੇ, ਪਰ ਇਹਨਾਂ ਵਿੱਚੋਂ ਜ਼ਿਆਦਾਤਰ ਮਿਸਾਈਲਾਂ ਨੂੰ ਇਜ਼ਰਾਈਲ ਦੇ iron dome ਨੇ ਡਿੱਗਣ ਤੋਂ ਪਹਿਲਾਂ ਹੀ ਨਸ਼ਟ ਕਰ ਦਿੱਤਾ। ਇਜ਼ਰਾਈਲ ਨੇ ਦੋ ਹਜ਼ਾਰ ਗਿਆਰਾਂ ਵਿੱਚ iron dome ਨੂੰ ਤਿਆਰ ਕੀਤਾ ਸੀ। ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਹ ਦੁਨੀਆ ਦਾ ਸਭ ਤੋਂ ਆਧੁਨਿਕ ਏਅਰ ਡਿਫੈਂਸ ਸਿਸਟਮ ਹੈ ਅਤੇ ਇਹ ਸੱਚ ਵੀ ਹੈ। iron dome ਮੁੱਖ ਤੌਰ ਤੇ ਤਿੰਨ ਪੱਧਰਾਂ ਤੇ ਕੰਮ ਕਰਦਾ ਹੈ। ਇਸ ਵਿੱਚ ਰਡਾਰ, ਲਾਂਚਰ ਅਤੇ ਕਮਾਂਡ ਪੋਸਟ ਸ਼ਾਮਲ ਹਨ। iron dome ਰਡਾਰ ਰਾਹੀਂ ਕਿਸੇ ਵੀ ਖਤਰੇ ਦੀ ਪਛਾਣ ਕਰਦਾ ਹੈ। ਅਸਮਾਨ ਤੋਂ ਕਿਸੇ ਖਤਰੇ ਦੀ ਸਥਿਤੀ ਵਿੱਚ ਮਿਜ਼ਾਈਲ ਲਾਂਚਰ ਤੋਂ ਜਵਾਬੀ ਮਿਸਾਈਲ ਹਮਲਾ ਕਰਦੀ ਹੈ ਅਤੇ ਹਵਾ ਵਿੱਚ ਸ਼ੱਕੀ ਵਸਤੂ ਨੂੰ ਰੋਕਦਾ ਹੈ ਤੇ ਉਸ ਨੂੰ ਨਸ਼ਟ ਕਰ ਦਿੰਦਾ ਹੈ। ਤੀਜਾ ਭਾਗ, ਕਮਾਂਡ ਪੋਸਟ, ਇਸ ਸਾਰੀ ਪ੍ਰਕਿਰਿਆ ਦੀ ਨਿਗਰਾਨੀ ਕਰਦਾ ਹੈ। ਰਿਪੋਰਟ ਮੁਤਾਬਕ iron dome 'ਚ ਤਾਮੀਰ ਮਿਜ਼ਾਈਲ ਦੀ ਵਰਤੋਂ ਕੀਤੀ ਜਾਂਦੀ ਹੈ।